ਕਾਮ ਕੀ ਆਇਆ ਤੁਸੀਂ ਪ੍ਰੈਸ ਕਾਨਫਰੈਂਸ ਕਰ ਰਹੇ ਹੋ ਆਖਰ ਮੁੱਦਾ ਕੀ ਹੈ ਸਾਸ਼ੀਕਲ ਜੀ ਸਾਰਨਾ ਪਹਿਲਾਂ ਧੰਨਵਾਦ ਸਾਰੇ ਪੱਤਰਕਾਰ ਵੀਰਾਂ ਦਾ ਕਿ ਟਾਈਮ ਕੱਢ ਕੇ ਆਏ ਨੇ ਮੇਰੇ ਕੋਲ ਮੇਨ ਮੁੱਦਾ ਹੈਗਾ ਕਿ ਇੱਕ ਵਧੀਆ ਇੰਟਰਨੈਸ਼ਨਲ ਟਿਊਸ਼ਨ ਬ੍ਰਾਂਡ ਦਾ ਜੀਨੀਅਸ ਸਕਵਾਡ ਜਿਹੜੀ ਕਿ ਕੈਨੇਡੀਅਨ ਕੰਪਨੀ ਹੈ 6ਵੀਂ ਤੋਂ 12ਵੀਂ ਕਲਾਸ ਦੇ ਬੱਚਿਆਂ ਨੂੰ ਨੀਟ ਜੇਈ ਵਰਲਡ ਕਲਾਸ ਕੋਚਿੰਗ ਦਾ ਇੱਕ ਬੱਚੇ ਦਿੱਲੀ ਜਾਂਦੇ ਆਂ ਕੋਟਾ ਜਾਂਦੇ ਆਂ ਚੰਡੀਗੜ੍ਹ ਜਾਂਦੇ ਆਂ پی ایچ ڈی ਜਿਹੜੇ ਹੋਣਗੇ ਸਾਡੇ ਟ੍ਰੇਨਰਸ ਹੋਣਗੇ ਐਮਐਡ ਐਮਐਸਸੀ ਮਿਨੀਮਮ ਨੀਟ ਜੇਈ ਐਂਡ ਸਪੈਸ਼ਲਿਸਟ ਟ੍ਰੇਨਰ ਹਾਈ ਕਲਾਸ ਟ੍ਰੇਨਰ ਸਾਰੇ ਚੰਡੀਗੜ੍ਹ ਤੋਂ ਹੋਣਗੇ ਤੁਹਾਨੂੰ ਅਸੀਂ ਦਵਾਂਗੇ ਇੱਕ ਵਧੀਆ ਟਿਊਸ਼ਨ ایکسپੀਰੀਅੰਸ انٹرਨੈਸ਼ਨਲ ਲੈਵਲ ਦਾ ਵਧੀਆ ਟਿਊਸ਼ਨ ایکسپੀਰੀਅੰਸ ਤੇ ਜੀਨੀਅਰ ਸਕਵਾਡ ਮੈਂ ਕੁੜਾਲੀ ਲੈ ਕੇ ਆ ਰਹੇ ਹਾਂ ਐਡਮਿਸ਼ਨ ਸਟਾਰਟ ਹੈ ਤੇ ਤਿੰਨਕ ਦਿਨ ਦੇ ਵਿੱਚ ਕਲਾਸਿਸ ਸ਼ੁਰੂ ਹੋ ਜਾਣਗੀਆਂ ਕੋਚਿੰਗ ਕਲਾਸ ਦੀ ਗੱਲ ਕਰੀਏ ਪਹਿਲਾਂ ਹੀ ਬਹੁਤ ਸਾਰੇ ਸੈਂਟਰ ਚੱਲ ਰਹੇ ਨੇ ਤੁਹਾਡਾ ਉਹਦੇ ਨਾਲੋਂ ਵੱਖਰਾ ਕੀ ਹੋਵੇਗਾ ਹਾਂਜੀ ਵਧੀਆ ਕੁਐਸਚਨ ਹੈ ਬੇਸਿਕਲੀ ਦਾ ਜੀਨੀਅਸ ਸਕੁਆਇਰ ਦੀ ਜਦ ਤੁਸੀਂ ਸਾਈਟ ਤੇ ਜਾਂਦੇ ਹੋ ਤੁਸੀਂ ਵੈਬਸਾਈਟ ਤੇ ਜਾਓ ਇੱਕ ਕੈਨੇਡੀਅਨ ਕੰਪਨੀ ਹੈ ਜਿਹੜੀ ਪੂਰੇ ਵਰਲਡ ਚ ਪੜਾ ਰਹੀ ਹੈ ਇਹਦਾ ਜਿਹੜਾ ਸਟੱਡੀ ਸਿਸਟਮ ਹੈ ਦਾ ਮੈਥਡਸ ਆਫ ਸਟੱਡੀ ਤੇ ਆਪਣੇ ਲੈਵਲ ਤੇ ਰਿਸਰਚ ਹੋਈ ਹੋਈ ਹੈ ਇਹਦੇ ਜੋ ਵੀ ਕਲਾਸਸ ਨੇ ਜਿਵੇਂ ਸਾਡੇ ਜਿਹੜੇ ਕਲਾਸਸ ਜਾਂ ਕਲਾਸਰੂਮ এনवायरमेंट ਡਿਜ਼ਾਈਨ ਜੋ ਕਰਦਾ ਹੈ ਉਹ ਕਰਦਾ ਹੈ ਜਿਹੜਾ ਮਾਸਟਰਸ ਇਨ ਚਾਈਲਡ ਸਾਈਕੋਲੋਜੀ मास्टर्स इन एजुकेशन डॉक्टरेट इन एजुकेशन ਇਹ ਜਿਹੇ ਬੰਦੇ ਕਲਾਸਰੂਮ ਡਿਜ਼ਾਈਨ ਤਿਆਰ ਕਰਦੇ ਨੇ ਥੈਨ ਐਕਸਪਰਟ ਮਾਸਟਰੋ ਇਨ एजुकेशन यूजीसी नेट ਜਿਹੜੇ ਕਲੀਅਰ ਨੇ ਉਹ ਤੁਹਾਨੂੰ ਕੋਚਿੰਗ ਦੇਣਗੇ ਇੱਕ ਹਾਈ ਐਂਡ ਕੋਚਿੰਗ ਜਿਹੜਾ ਕਿ ਹਰੇਕ ਪੇਰੈਂਟ ਭਾਵਦਾ ਆ ਕਿ ਮੇਰੇ ਬੱਚਿਆਂ ਨੂੰ ਵਧੀਆ ਕੋਚਿੰਗ ਮਿਲੇ ਟੌਪ ਕਲਾਸ ਤੇ ਮੈਨੂੰ ਜਾਣਾ ਨਾ ਪਵੇ ਤੇ ਉਹ ਅਸੀਂ ਇੱਥੇ ਕੁੜਾੜੀ ਦੇ ਵਿੱਚ ਜਮਾਗੇ ਜਦ ਤੁਸੀਂ ਨੈਟ ਤੇ ਜਾਓਗੇ ਤਾਂ ਸਰਚ ਕਰੋਗੇ ਇੱਕ ਕੈਨੇਡੀਅਨ ਵੱਡੀ ਬ੍ਰਾਂਡ ਕੁੜਾੜੀ ਦੇ ਵਿੱਚ ਇਨ ਕਲਾਸਰੂਮ ਕੋਚਿੰਗ ਦੇਣਾ ਰਹੇ ਜਿਹੜੀ ਕਲਾਸ ਦੇ ਬੱਚਿਆਂ ਨੂੰ ਜੋ ਸ਼ੁਰੂ ਅਸੀਂ ਆਲਰੇਡੀ 6 ਤੋਂ 12th ਐਡਮਿਸ਼ਨਸ ਕਰ ਰਹੇ ਹਾਂ ਤੁਸੀਂ ਮੇਬੀ ਐਡਵਰਟਾਈਜ਼ਮੈਂਟ ਦੇਖ ਵੀ ਰਹੇ ਹੋਵੋਗੇ ਨੀਟ ਐਂਡ ਜੇਈ ਦੀ ਵੀ ਐਡਮਿਸ਼ਨਸ ਆਲਰੇਡੀ ਚੱਲ ਰਹੀਆਂ ਨੇ ਤਿੰਨ ਕਿ ਦਿਨ ਦੇ ਵਿੱਚ ਕਲਾਸਸ ਸ਼ੁਰੂ ਹੋ ਜਾਣਗੇ ਸਟਾਰਟਿੰਗ ਦੇ ਵਿੱਚ ਬੱਚਿਆਂ ਦੇ ਲਈ ਕੋਈ ਤੁਸੀਂ ਸਕਾਲਰਸ਼ਿਪ ਹੈ ਕਿਸੇ ਤਰੀਕੇ ਦੀ ਕੋਈ ਪਲਾਨ ਵੀ ਲੈ ਕੇ ਆਏ ਹੋ ਜਿਸ ਤੇ ਵੀ ਬੱਚਿਆਂ ਨੂੰ ਫਾਇਦਾ ਹੋਵੇ ਹਾਂਜੀ ਡੈਫੀਨੇਟਲੀ ਤੁਸੀਂ ਐਨੇ ਵਧੀਆ ਬ੍ਰਾਂਡ ਦੇ ਵਿੱਚ ਪੜ੍ਹ ਸਕਦੇ ਹੋ ਮਾਈਟ ਪ੍ਰੈਜ਼ੈਂਟ ਰਜਿਸਟ੍ਰੇਸ਼ਨ ਚੱਲੂ ਹੈ ਲਿਮਿਟਿਡ ਸੀਟਸ ਨੇ ਜੇ ਤੁਸੀਂ ਹੁਣ ਰਜਿਸਟਰ ਕਰ ਰਹੇ ਹੋ ਤਾਂ 1 ਮੰਥ ਦੀ ਕੋਚਿੰਗ ਜਿਹੜੀ ਡੈਮੋ ਕਲਾਸ ਹੈ ਉਹ ਐਬਸੋਲੂਟਲੀ ਫ੍ਰੀ ਮਿਲੇਗੀ ਤੇ ਨਵਰਾਤਰੀ ਦੇ ਮੌਕੇ ਤੇ ਅਸੀਂ ਗਰਲ ਪਾਵਰ ਨੂੰ ਸਲੂਟ ਕਰਦੇ ਹੋਏ ਗਰਲਸ ਜੇ ਸਾਡੇ ਕੋਲ ਹੁਣ ਰਜਿਸਟਰ ਕਰ ਰਹੀਆਂ ਨੇ ਤਾਂ 2 ਮਹੀਨੇ ਦੀ ਕੋਚਿੰਗ ਉਹਨਾਂ ਦੀ ਐਬਸੋਲੂਟਲੀ ਫ੍ਰੀ ਹੋਏਗੀ ਯਾ ਡੈਫੀਨੇਟਲੀ ਐਡਮਿਸ਼ਨ ਪ੍ਰੋਸੈਸ ਜਿਹੜਾ ਹੋਏਗਾ ਪਹਿਲਾ ਤੁਹਾਡਾ ਟੈਸਟ ਲਵਾਂਗੇ ਤੇ ਉਸ ਬੇਸ ਤੇ ਅਸੀਂ ਫਿਊਚਰ ਦੇ ਵਿੱਚ ਤੁਹਾਡੀ ਕਿੰਨੀ ਫੀਸ ਹੋਏਗੀ ਉਹਦੇ ਤੇ ਸਕਾਲਰਸ਼ਿਪ ਵੀ ਬਹੁਤ ਵਧੀਆ ਬੱਚਿਆਂ ਨੂੰ ਦਵਾਂਗੇ ਔਰ ਟੀਚਰਸ ਦੀ ਗੱਲ ਕੀਤੀ ਗਈ ਹੈ ਵੀ ਟੀਚਰਸ ਕਾਫੀ ਡੋਟ ਜਿਹੜੀ ਕੀਤੀ ਹੋਈ ਹੈ ਟੀਚਰ ਹੈ ਸੋ ਕਿਵੇਂ ਉਹ ਪੜਾਉਣ ਦੇ ਬੱਚਿਆਂ ਨੂੰ ਕਿਤੇ NEET ਦੇ ਪੱਖਾਂ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ JEE ਦੀ ਗੱਲ ਕੀਤੀ ਹੈ ਕੀ ਕੋਈ ਵੱਖਰਾ ਕਹਿ ਲੀਏ ਵੀ ਪੜਾਉਣ ਦਾ ਤਰੀਕਾ ਹੋਏਗਾ ਕਿ ਬੱਚਿਆਂ ਦੀ ਜਿਹੜੀ ਇਹ ਟੈਸਟ ਕਲੀਅਰ ਕਰ ਸਕਦੇ ਦੇਖੋ ਇਹ ਵੀ ਵਧੀਆ ਕੁਐਸਚਨ ਹੈ ਨੀਟ ਐਂਡ ਜੇਈ ਤੁਹਾਨੂੰ ਸਾਰਿਆਂ ਨੂੰ ਪਤਾ ਆਪਾਂ ਕਹਿ ਦਿੰਨੇ ਆ ਨੀਟ ਦੀ ਤਿਆਰੀ ਕਰਨੀ ਆ ਜੇਈ ਦੀ ਤਿਆਰੀ ਕਰਨੀ ਆ ਪੇਰੈਂਟਸ ਨੂੰ ਪਤਾ ਆ ਕਿ ਬਹੁਤ ਔਖੀ ਹੈ ਕਲੀਅਰ ਹੋਣਾ ਮਤਲਬ ਟ੍ਰਿਕੀ ਹੈ ਇਟ ਮੀਨਸ ਮੇਰੇ ਜਿਹੜੇ ਟ੍ਰੇਨਰ ਹੋਣਗੇ ਉਹ ਨੀਟ ਐਂਡ ਜੇਈ ਦੇ ਆਪ ਰੈਗੂਲਰ ਐਗਜ਼ਾਮ ਦੇਣ ਵਾਲੇ ਟ੍ਰੇਨਰ ਹੋਣਗੇ ਪੀ ਐਚ ਡੀ ਸਕਾਲਰਸ ਹੋਣਗੇ ਮਾਸਟਰ ਇਨ ਐਜੂਕੇਸ਼ਨ ਹੋਣਗੇ ਤੇ ਨਾਲੇ 5 ਤੋਂ 6 ਇਅਰਸ ਇਹਨਾਂ ਦਾ ਦਿੱਲੀ ਵਰਗੇ ਵੱਡੇ ਸ਼ਹਿਰਾਂ ਦੇ ਵਿੱਚ ਜਾਂ ਚੰਡੀਗੜ੍ਹ ਵਰਗੇ ਸ਼ਹਿਰਾਂ ਦੇ ਵਿੱਚ ਐਕਸਪੀਰੀਅੰਸ ਹੋਵੇਗਾ ਤੇ ਉਹ ਡੈਫੀਨੇਟਲੀ ਨੀਟ ਐਂਡ ਜੇ ਯੂ نو ਕਿ ਇੱਕ ਟੈਕਨੀਕਲ ਟ੍ਰੇਨਿੰਗ ਹੈ ਬਹੁਤ ਜ਼ਿਆਦਾ ਜ਼ੋਰ ਮੰਗਦੀ ਹੈ ਕੋਰਸ ਨੂੰ ਤਾਂ ਇੱਕ ਨਾਰਮਲ ਟ੍ਰੇਨਰ ਵੀ ਕਰਾ ਸਕਦਾ ਤਾਂ ਅਸੀਂ ਉਹ ਐਨਸ਼ੋਰ ਕਰਾਂਗੇ ਕਿ ਇੱਕ ਹਾਈ ਕੁਆਲਿਟੀ ਟ੍ਰੇਨਿੰਗ ਦਿੱਤੀ ਜਾਵੇ ਅਪਲੀਕੇਸ਼ਨ ਦਾ ਟਾਈਮਿੰਗ ਕੀ ਹੋਵੇਗਾ ਤੇ ਲੋਕੇਸ਼ਨ ਕੀ ਹੈ ਅ ਟਿਊਸ਼ਨ ਜਿਹੜੀ ਆਪਣੀ ਜਿਹੜੀ NEET ਜਈ ਦੇ ਬੈਚਸ ਹੈ ਉਹ ਸਵੇਰੇ 9 ਤੋਂ 10 ਸਟਾਰਟ ਹੋ ਜਾਣਗੇ ਜਿਹੜੀ ਨਾਰਮਲ ਜਿਹੜੀਆਂ ਕਲਾਸਸ ਨੇ 6th ਤੋਂ 12th ਹੁਣ 6ਵੇਂ ਵਾਲੇ ਬੱਚੇ 6ਵੀਂ ਤੋਂ 10ਵੀਂ ਵਾਲੇ ਬੱਚੇ ਜਨਰਲੀ ਫ੍ਰੀ ਹੁੰਦੇ ਨੇ ਅਰਾਊਂਡ 3:00 ਤਾਂ ਉਹਨਾਂ ਦੀ 3 ਤੋਂ 7 ਦੋ ਬੈਚਸ ਚੱਲਣਗੇ +2 ਤੇ 11th ਦੇ 1:00 ਤੋਂ 7:00 ਦੋ ਬੈਚਸ ਚੱਲਣਗੇ ਤੇ ਸਾਡੀ ਜਿਹੜੀ ਲੋਕੇਸ਼ਨ ਹੈ ਤੁਸੀਂ ਜਦ ਚੰਡੀਗੜ੍ਹ ਹਾਈਵੇ ਦੇ ਬਿਲਕੁਲ ਉੱਤੇ ਆ ਤੁਸੀਂ ਚੰਡੀਗੜ੍ਹ ਰੋਡ ਤੇ ਆਨੇ ਹੋ ਕੋਰਾਲੀ ਜਿਹੜਾ ਚਨਾਲੋਂ ਦਾ ਗਵਰਨਮੈਂਟ ਸਕੂਲ ਹੈ ਉਹਦੇ ਬਿਲਕੁਲ ਸਾਹਮਣੇ ਰਾਇਲ ਪਲਾਜ਼ਾ ਇੱਕ ਕੰਪਲੈਕਸ ਹੈ ਉਹਦੇ ਬਿਲਕੁਲ ਹੀ ਨਾਲ ਫਸਟ ਫਲੋਰ ਤੇ ਸਾਡੀ ਲੋਕੇਸ਼ਨ ਹੈਗੀ ਹੈ ਜਿਸ ਤਰ੍ਹਾਂ ਬੱਚਿਆਂ ਦੇ ਐਗਜ਼ਾਮ ਵੀ ਲੈ ਜਾਂਦੇ ਆ ਟੈਸਟ ਵੀ ਲੈ ਜਾਂਦੇ ਆ ਤਾਂ ਕਿ ਉਹ ਜੇਏ ਐਡਵਾਂਸ ਦੇ ਪੇਪਰ ਨੂੰ ਕਲੀਅਰ ਕਰ ਸਕਣ ਕਿਸ ਤਰ੍ਹਾਂ ਦੇ ਵਿੱਚ ਕੋਈ ਪਲਾਨ ਬਣਾਏ ਹੋਏ ਨੇ ਡੈਫੀਨੇਟਲੀ ਜੀ ਜਦ ਬੱਚੇ ਆਉਣਗੇ ਉਹਨਾਂ ਨੂੰ ਰੈਗੂਲਰ ਮੌਕ ਟੈਸਟਸ ਦਿੱਤੇ ਜਾਣਗੇ ਉਹਨਾਂ ਦਾ ਲੈਵਲ ਦੱਸਿਆ ਜਾਏਗਾ ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿਉਂਕਿ ਕੋਚਿੰਗ ਕਰਾਉਣਾ ਅਲੱਗ ਚੀਜ਼ ਐ ਤੇ ਉਹਨੂੰ ਕਲੀਅਰ ਕਰਾਉਣਾ ਅਲੱਗ ਚੀਜ਼ ਐ ਬੱਚੇ ਦਾ ਰਿਐਲਿਟੀ ਚੈੱਕ ਹੋਣਾ ਚਾਹੀਦਾ ਤੁਹਾਨੂੰ ਪਤਾ ਐ ਕਿ NEET JEE ਦੀ ਤਿਆਰੀ ਬੱਚੇ 2-2 ਸਾਲ ਤੋਂ ਕਰਦੇ ਨੇ ਕਈ ਬੱਚੇ 10th ਤੋਂ ਹੀ ਸ਼ੁਰੂ ਹੋ ਜਾਂਦੇ ਨੇ ਜਿਹੜਾ ਨੂੰ ਪਤਾ ਐ ਕਿ NEET JEE ਦੇ ਵਿੱਚ ਬਹੁਤ ਕੰਪੀਟੀਸ਼ਨ ਐ ਆ ਮਜ਼ਾਕ ਕਰਨ ਵਾਸਤੇ +2 ਦੇ ਉੱਧਰ ਐਗਜ਼ਾਮ ਹੋਣੇ ਹੁੰਦੇ ਨੇ ਇੱਧਰ NEET JEE ਦੇ 3 ਮਹੀਨੇ ਦੀ ਕੋਚਿੰਗ ਲੈ ਕੇ ਬੱਚੇ ਐਗਜ਼ਾਮ ਟੈਂਪਟ ਕਰਦੇ ਨੇ ਕੀ ਲੱਗਦਾ ਕਿਉਂਕਿ ਕੁਰਾਲੀ ਇੱਕ ਜਿਹੜਾ ਐ ਇਹ ਛੋਟਾ ਲੇਬਲ ਦਾ ਸ਼ਹਿਰ ਹੈ ਤੇ ਇੱਥੇ ਵਧੀਆ ਬੱਚੇ ਪੜਨ ਵਾਸਤੇ ਮੁਹਾਲੀ ਵਰਗੇ ਜਾਂਦੇ ਨੇ ਸ਼ਹਿਰ ਤੋਂ ਚੰਡੀਗੜ੍ਹ ਜਾਂਦੇ ਕੀ ਲੱਗਦਾ ਤੁਹਾਨੂੰ ਤੁਸੀਂ ਸਫਲ ਹੋਵੋਗੇ ਕੁਰਾਲੀ ਦੇ ਵਿੱਚ ਅ ਡੈਫੀਨੇਟਲੀ ਜੀ ਜਦੋਂ ਮੇਰਾ ਆਇਰ ਸੈਂਟਰ ਵੀ ਆਇਆ ਸੀਗਾ 2013 ਦੇ ਵਿੱਚ ਮੈਨੂੰ ਇਹੀ ਕੁਐਸਚਨ ਪੁੱਛਿਆ ਸੀ ਵੀ ਬੱਚੇ ਤਾਂ ਮੁਹਾਲੀ ਜਾਂਦੇ ਨੇ ਜਦ ਤੁਹਾਡੇ ਟ੍ਰੇਨਰਜ਼ ਹੀ ਮੁਹਾਲੀ ਤੋਂ ਆ ਰਹੇ ਜਦ ਮੈਂ ਆਪ ਮੁਹਾਲੀ ਆਲਰੇਡੀ ਤਾਂ ਜੀਨੀਅਸ ਸਕਵਾਡ ਚਲਾ ਰਿਹਾ ਮੈਂ ਮੁਹਾਲੀ ਤੋਂ ਆ ਰਹੇ ਹਾਂ ਮੈਂ ਤੁਹਾਨੂੰ ਪਿਕਅਪ ਐਂਡ ਡ੍ਰੌਪ ਫੈਸਿਲਿਟੀ ਫ੍ਰੀ ਦੇ ਰਿਹਾ ਹਾਂ ਆ ਤੇ ਜਿਹੜਾ ਮੇਰਾ ਜਿੰਨਾ ਵੀ ਟ੍ਰੇਨਰਸ ਨੇ ਕੋਈ ਲੋਕਲ ਰੀਜਨ ਤੋਂ ਹੈ ਹੀ ਨਹੀਂ ਹੈਗੇ ਸਾਰੇ ਮੋਹਾਲੀ ਜਾਂ ਐਕਸ ਦਿੱਲੀ ਆ ਰਹੇ ਨੇ ਤਾਂ ਤੁਹਾਡੇ ਕੋਲ ਐ ਸੋ ਲੋ ਵੀ ਖੂ ਤੁਹਾਡੇ ਕੋਲ ਆ ਰਿਹਾ ਤਾਂ ਤੁਹਾਨੂੰ ਉੱਥੇ ਜਾਣ ਦੀ ਜ਼ਰੂਰਤ ਨਹੀਂ ਹੈਗੀ ਮੇਰੇ ਟ੍ਰੇਨਰਸ ਜਿਹੜੇ ਹੋਣਗੇ ਟੌਪ ਕਲਾਸ ਹੋਣਗੇ ਤੇ ਡੈਫੀਨੇਟਲੀ ਸੇਮ ਕੁਆਲਿਟੀ ਦਵਾਂਗੇ ਇਹ ਇੱਕ ਇੰਟਰਨੈਸ਼ਨਲ ਕੰਪਨੀ ਆ ਜਿਨੇ ਕੇ ਐਜੂਕੇਸ਼ਨ ਸਿਸਟਮਸ ਤੇ ਬਹੁਤ ਜ਼ਿਆਦਾ ਰਿਸਰਚ ਕੀਤੀ ਹੋਈ ਆ ਡੈਫੀਨੇਟਲੀ ਕਲਾਸਰੂਮ এনਵਾਇਰਨਮੈਂਟ ਵਰਲਡ ਕਲਾਸ ਹੋਵੇਗਾ ਇਸ ਤੋਂ ਇਲਾਵਾ ਜੀ ਸੈਂਟਰ ਹੋਂ ਦੇ ਪੰਜਾਬ ਦੇ ਵਿੱਚ ਇਹ ਇੰਟਰਨੈਸ਼ਨਲ ਤੋਂ ਹੁਣ ਮੋਹਾਲੀ ਆਈ ਹੋਈ ਹੈ ਜੀ ਜਿਹੜਾ ਫਸਟ ਇਹਦਾ ਹੈਗਾ ਆ ਮੋਹਾਲੀ ਆਨਲਾਈਨ ਆਫਲਾਈਨ ਸ਼ੁਰੂ ਹੋ ਰਿਹਾ ਹੈ ਮੋਹਾਲੀ ਤੋਂ ਪੂਰੇ ਵਰਲਡ 'ਚ ਆ ਰਹੀ ਹੈ ਤੇ ਹੁਣ ਕੁੜਾੜੀ ਦੇ ਵਿੱਚ ਇਹਦਾ ਫਸਟ ਇਨੀਸ਼ੀਏਟ ਕਰ ਰਹੇ ਆ ਬੇਸਿਕਲੀ ਇਹ ਇੰਟਰਨੈਸ਼ਨਲ ਕੰਪਨੀ ਕੀ ਕਹਿਣਾ ਚਾਹੁੰਦੇ ਹੋ ਸਟੂਡੈਂਟਸ ਨੂੰ ਸਟੂਡੈਂਟਸ ਨੂੰ ਇਹ ਕਹਿਣਾ ਚਾਹੁੰਦੇ ਆ ਕਿ ਜੇ ਤੁਸੀਂ ਵਰਲਡ ਕਲਾਸ ਲੈਵਲ ਦੀ ਕੋਚਿੰਗ ਲੈਣਾ ਚਾਹੁੰਦੇ ਹੋ ਤੁਸੀਂ ਲੱਭ ਰਹੇ ਹੋ ਇੱਕ ਕੇ ਟੌਪ 9 ਚ ਪੈਨ ਨੂੰ ਟਿਊਸ਼ਨ ਸੈਂਟਰ ਮਿਲੇ ਮੇਰੀ ਟ੍ਰੇਨਿੰਗ ਕਰਾਵੇ ਮੇਰੇ ਟ੍ਰੇਨਰਸ ਜਿਹੜੇ ਹੋਣ ਬਹੁਤ ਹੀ ਐਜੂਕੇਟਿਡ ਹੋਣ ਜਿਹੜੇ ਟੀਚਿੰਗ ਮੈਥਡ ਹੋਣ ਹਾਈਲੀ ਐਡਵਾਂਸ ਹੋਣ ਵਰਲਡ ਕਲਾਸ ਲੈਵਲ ਤੇ ਹੋਣ ਤਾਂ ਡੈਮੋ ਕਲਾਸ ਹੈਗੀ ਆ 1 ਮੰਥ ਫ੍ਰੀ ਆ ਗਰਲਜ਼ ਵਾਸਤੇ 2 ਮੰਥ ਫ੍ਰੀ ਆ ਇੱਕ ਵਾਰ ਟਰਾਈ ਕਰੋ ਐਂਡ ਆਪਣੇ ਆਪ ਹੀ ਤੁਹਾਨੂੰ ਪਤਾ ਲੱਗੇਗਾ ਕਿ ਕੀ ਡਿਫਰੈਂਸ ਹੈ ਕਿਉਂਕਿ ਡੈਮੋ ਹੈ ਤੁਸੀਂ ਇਨੀਸ਼ੀਅਲ ਰਜਿਸਟਰ ਕਰਦੇ ਹੋ ਤਾਂ ਬਿਲਕੁਲ ਫ੍ਰੀ ਹੈ ਤਾਂ ਲੈਟਸ ਟਰਾਈ ਸਰਵੋਲੀ ਸਭ ਤੁਸੀਂ ਜ਼ਿਕਰ ਕੀਤਾ ਹੈ ਕਿ ਜਿਹੜੇ ਸਾਡੇ ਟੀਚਰ ਹੋਣਗੇ ਭਰੋਂ ਬਾਰੇ ਹੋਣਗੇ ਉਹ ਆਪ ਇਹ ਹਰ ਵਾਰ ਇਹ ਟੈਸਟ ਦੇਣਗੇ ਇਹਦਾ ਕੀ ਕੰਮ ਹੈ ਟੀਚਰਸ ਨੂੰ ਬੇਸਿਕਲੀ ਟੈਸਟ ਦੇਣ ਦਾ ਕਾਰਨ ਇਹ ਹੈ ਕਿ ਜਿਹੜਾ ਲੇਟੈਸਟ ਹੁਣ ਦੇਖੋ ਟੈਸਟ ਦੇ ਵਿੱਚ ਖਾਲੀ ਪ੍ਰੈਪਰੇਸ਼ਨ ਇਨਵੋਲਵ ਨਹੀਂ ਹੁੰਦੀ ਲੇਟੈਸਟ ਕੁਐਸਚਨ ਪੈਟਰਨ ਕਿਵੇਂ ਦਾ ਆ ਰਿਹਾ ਹੈ ਐਗਜ਼ਾਮ ਸੈਂਟਰ 'ਚ ਜਿਹੜਾ ਫੀਅਰ ਹੈ ਐਗਜ਼ਾਮ ਸੈਂਟਰ এনवायरमेंट ਕਿਵੇਂ ਦਾ ਹੈ ਟਾਈਮ ਮੈਨੇਜਮੈਂਟ ਕਿਵੇਂ ਚੱਲ ਰਹੀ ਹੈ ਤੇ ਇਹ ਸਾਰੀਆਂ ਚੀਜ਼ਾਂ ਨੂੰ ਨੋਟ ਕਰਨਾ ਚੈਕਿੰਗ ਕਿਵੇਂ ਹੁੰਦੀ ਆ ਤਾਂ ਕਿ ਤੁਹਾਨੂੰ ਜਿਹੜਾ ਬੰਦਾ ਕਹਿੰਦੇ ਵੀ ਆਪ ਸ਼ਿਮਲਾ ਜਾ ਕੇ ਆਇਆ ਹੋਵੇ ਨਾ 10 ਵਾਰ ਉਹ ਤੁਹਾਨੂੰ ਵਧੀਆ ਗਾਈਡ ਕਰ ਦੂਗਾ ਨਾ ਕਿ ਗੂਗਲ ਤਾਂ ਦੈਟ ਇਜ਼ ਦਾ ਓਨਲੀ ਰੀਜ਼ਨ ਕਿ ਜਿਹੜੇ ਟ੍ਰੇਨਰਸ ਹੋਣਗੇ ਉਹ ਆਪ ਹੀ ਉਸ ਟੈਸਟ ਨੂੰ ਕਲੀਅਰ ਹੋ ਕੇ ਆਉਣਗੇ ਤਾਂ ਤੁਹਾਨੂੰ ਵਧੀਆ ਗਾਈਡ ਕਰ ਸਕਣਗੇ ਤੇ ਤੁਹਾਡਾ ਸਕੋਰ ਰੇਂਜ ਵਧੀਆ ਦੱਸ ਸਕਣਗੇ ਸਰਕ ਜਿਵੇਂ ਕੋਈ ਗਰੀਬ ਬਜ਼ਾਰੀ ਹੈ ਪੜਾਈ ਜਿਹੜੀ ਇੰਟਲੀਜੈਂਟਰ ਉਹ ਕਰਨਾ ਚਾਹੁੰਦਾ ਹੋਵੇ ਦੋਤ ਵਾਸਤੇ ਕੀ ਪੁੱਛਿਆ ਨੇ ਦੇਖੋ ਬਹੁਤ ਜਿਆਦਾ ਵਧੀਆ ਇਹਨਾਂ ਨੇ ਕੁਐਸਚਨ ਪੁੱਟ ਕਰਿਆ ਤਾਂ ਅਸੀਂ ਆਲਰੇਡੀ ਕਨਸੀਡਰ ਕਰ ਰਹੇ ਹਾਂ ਕਿ ਅਸੀਂ ਕੁਝ ਸੀਟਸ ਐ ਜਿਹੜੀਆਂ ਉਹ ਫ੍ਰੀ ਰੱਖਾਂਗੇ ਬਟ ਡੈਫੀਨੇਟਲੀ ਜਿਹੜੇ ਸਾਡੇ ਭਰਾ ਜੀ ਸਾਨੂੰ ਰੈਫਰ ਕਰਦੇ ਨੇ ਅਸੀਂ ਵੈਰੀਫਾਈ ਕਰਾਂਗੇ ਕਿ ਵਾਕਈ ਉਹ ਡਿਸਰਵ ਕਰਦੇ ਨੇ ਤਾਂ ਜਿਹੜੇ ਬੱਚੇ ਪੜਨ ਵਾਲੇ ਨੇ ਪੜਨਾ ਚਾਹੁੰਦੇ ਨੇ ਤੇ ਸਿਨਸੀਅਰ ਨੇ ਜੇ ਉਹ ਵਾਕਈ ਡਿਸਰਵ ਕਰਦੇ ਨੇ ਤਾਂ ਅਸੀਂ ਕੁਝ ਸੀਟਾਂ ਰੱਖਾਂਗੇ ਜਿੱਥੇ ਕਿ ਫ੍ਰੀ ਕੋਚਿੰਗ ਵੀ ਦਵਾਂਗੇ ਚਾਹੇ ਉਹ ਨੀਟ ਹੋਵੇ ਚਾਹੇ ਉਹ ਜੇਈ ਹੋਵੇ ਚਾਹੇ 6th ਹੋਵੇ ਚਾਹੇ 12th ਹੋਵੇ ਡੈਫੀਨੇਟਲੀ ਬੱਚਾ ਸincere ਹੋਵੇ ਬੱਚਾ ਡਿਸਿਪਲਿਨਡ ਹੋਵੇ ਤੇ ਉਹ ਨੀਡੀ ਹੋਵੇ ਤੇ ਉਹ ਡਿਸਰਵ ਕਰਦਾ ਹੋਵੇ ਫ੍ਰੀ ਕੋਚਿੰਗ ਵੈਰੀਫਿਕੇਸ਼ਨ ਤੋਂ ਬਾਅਦ ਅਸੀਂ ਇਹ ਜ਼ਰੂਰ ਕਰਾਂਗੇ ਥੈਂਕ ਯੂ ਰਿਸਪੌਂਸ ਆ ਜੀ ਦਫ਼ਤਰ ਹੈ ਨਾਲ ਇਹ ਜ਼ਰੂਰ ਵੀਰ ਜੀ ਐਡਰੈਸ ਕੀ ਹੈ ਤੇ ਫੋਨ ਨੰਬਰ ਹਾਂਜੀ ਡੈਫੀਨੇਟਲੀ ਹੁਣ ਐਡਮਿਸ਼ਨਸ ਸ਼ੁਰੂ ਨੇ ਰਜਿਸਟ੍ਰੇਸ਼ਨਸ ਸ਼ੁਰੂ ਨੇ ਆਲਰੇਡੀ ਰਜਿਸਟ੍ਰੇਸ਼ਨਸ ਹੋ ਰਿਹਾ ਨੇ ਤੁਸੀਂ ਦੇਖ ਵੀ ਰਹੇ ਹੋਗੇ ਐਡਵਰਟਾਈਜ਼ਮੈਂਟ ਹੁਣੇ ਤੁਸੀਂ ਕਾਲ ਕਰ ਸਕਦੇ ਹੋ ਨੰਬਰ ਤੁਸੀਂ ਨੋਟ ਕਰ ਲਓ 9111910199 9111910199 ਤੇ ਸਾਡੀ ਲੋਕੇਸ਼ਨ ਜਿਹੜੀ ਹੈਗੀ ਆ ਚੰਡੀਗੜ੍ਹ ਰੋਡ ਤੇ ਜੇ ਤੁਸੀਂ ਆਉਨੇ ਹੋ ਚਨਾਲੋਂ ਦਾ ਜਿਹੜਾ ਗਵਰਨਮੈਂਟ ਸਕੂਲ ਹੈ ਉਦੇ ਬਿਲਕੁਲ ਹੀ ਸਾਹਮਣੇ LIC ਆਫਿਸ ਵੀ ਹੈਗਾ ਰਾਇਲ ਪਲਾਜ਼ਾ ਦੇ ਨਾਲ ਫਸਟ ਫਲੋਰ ਤੇ ਐਸਟੈਬਲਿਸ਼ਡ ਹੈ ਰਜਿਸਟ੍ਰੇਸ਼ਨ ਸ਼ੁਰੂ ਹੈ ਤੁਸੀਂ ਕਾਲ ਕਰ ਸਕਦੇ ਹੋ 1 ਮੰਥ ਦਾ ਆਫਰ ਲੜਕਿਆਂ ਵਾਸਤੇ ਡਿਊ ਟੂ ਨਵਰਾਤਰੀ 2 ਮੰਥ ਦਾ ਜਿਹੜਾ ਆਫਰ ਹੈ ਉਹ ਲੜਕੀਆਂ ਵਾਸਤੇ ਲਿਮਟਿਡ ਸੀਟਸ ਤੇ ਚੱਲ ਰਿਹਾ ਹੈ ਤਾਂ ਸਿਕਾ